ਧੰਨਵਾਦ ਜੀ ਸਾਰੇ ਜਥੇਬੰਦੀ ਦੇ ਆਗੂਆਂ ਦਾ ਤੇ ਜਿੰਨੇ ਵੀ, ਕਿਉਂਕਿ ਸਾਰੇ ਤੁਸੀਂ ਮੇਰੇ ਇਲਾਕੇ ਦੇ ਹੋ, ਮੇਰੇ ਪਿੰਡਾਂ ਦੇ ਹੋ, ਸਾਰੇ ਜਿਹੜੇ ਸੰਘਰਸ਼ ਕਰ ਰਹੇ ਸਾਥੀ ਆ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਖੜੇ ਆ। ਤੁਸੀਂ ਸਾਰੇ ਅੱਜ ਕਿਉਂਕਿ ਆਪਣੇ ਹੱਕਾਂ ਦੀ ਖਾਤਰ ਲੜ ਰਹੇ ਹੋ, ਅੱਜ ਤੋਂ ਨਹੀਂ ਹਮੇਸ਼ਾ ਤੋਂ ਤੁਸੀਂ ਲੜਦੇ ਹੋ, ਤੁਹਾਨੂੰ ਮੈਂ ਸਾਰਿਆਂ ਨੂੰ ਸਲਾਮ ਕਰਦਾ। ਤੇ ਬਾਕੀ ਪ੍ਰਧਾਨ ਜੀ ਨੇ ਗੱਲ ਦੱਸੀ ਵੀ ਹੈ, ਕਿਉਂਕਿ ਕੱਲ੍ਹ ਦਾ ਸਮਾਂ ਸੀ, ਇਹ ਗਲਤੀ ਜ਼ਰੂਰ ਰਹੀ ਹੈ ਵੀ ਅਸੀਂ ਕਈਆਂ ਨੂੰ ਦੱਸਤਾ ਤੇ ਕਿਤੇ ਨਾ ਕਿਤੇ ਕਿਉਂਕਿ ਰੁਝੇਵੇਂ ਇੱਕ ਇਲੈਕਸ਼ਨ ਲੜ ਰਹੇ ਇੰਨੇ ਹੋ ਜਾਂਦਾ ਵੀ ਦੱਸਣਾ ਜਿਹੜਾ ਉਹ ਰਹਿ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਸੀ। ਤੇ ਮੇਰੀ ਕੱਲ੍ਹ ਨੂੰ ਵੀ, ਕੱਲ੍ਹ ਸ਼ਾਮ ਨੂੰ ਵੀ ਅੰਕਲ ਨਾਲ ਗੱਲ ਹੋਈ, ਜਿਹੜੇ ਕੱਲ੍ਹ ਸਾਥੀ ਇੱਥੇ ਸੀ, ਮੈਂ ਜਦੋਂ ਆਇਆ ਇੱਥੇ ਆ ਕੇ ਕੱਲ੍ਹ ਸ਼ਾਮ ਨੂੰ ਵੀ ਮਿਲਿਆ ਤੇ ਮੈਂ ਸਵੇਰੇ, ਪ੍ਰਧਾਨ ਜੀ ਮੈਂ ਖੇਡਣ ਜਾਣਾ ਹੁਣ, ਮੈਂ ਸਵੇਰੇ ਵੀ ਅੱਜ ਅੱਠ ਵਜੇ ਮਿਲ ਕੇ ਗਿਆ, ਤੁਸੀਂ ਉਦੋਂ ਬੈਠੇ ਸੀਗੇ। ਤੇ ਹੁਣ ਬੜੀ ਡਿਟੇਲ 'ਚ ਪ੍ਰਧਾਨ ਜੀ ਦੇ ਨਾਲ ਜਿਹੜੀ ਗੱਲਬਾਤ ਆ ਸਾਰੀ ਹੋਈ ਹੈ। ਦੋ ਤਿੰਨ ਜਿਹੜੇ ਮਸਲੇ ਉਹਨਾਂ 'ਚੋਂ ਸੀ ਉਹਨਾਂ ਨੇ ਦੱਸਤਾ, ਉਹ ਚਲੋ ਫੌਰੀ ਜਿਹੜੇ ਹੱਲ ਹੋਣ ਵਾਲੇ ਆ ਫੌਰੀ ਕਰਵਾ ਦਿਆਂਗੇ। ਤੇ ਬਾਕੀ ਜਿਹੜਾ ਜਹਾਂਗੀਰ ਪਿੰਡ ਵਾਲਾ ਮਸਲਾ ਉਹ ਬਿਲਕੁਲ ਮੈਂ ਵੀ ਸਮਝਦਾ ਕਿ ਜਿਹੜਾ ਉਹ 'ਚ ਬੇਇਨਸਾਫੀ ਜਿਹੜੀ ਆ ਹੋਈ ਹੋਈ ਹੈ। ਤੇ ਪ੍ਰਸ਼ਾਸਨ ਵੀ, ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਸਾਰੇ ਇਸ ਗੱਲ ਦੇ ਨਾਲ ਸਹਿਮਤ ਨੇ। ਤੇ ਮੈਂ ਇਹ ਵਾਅਦਾ ਕੀਤਾ ਵੀ ਜਿੰਨੀ ਜਲਦੀ ਹੋ ਸਕਦਾ ਉਹ ਸਾਰੀ ਡਿਸਕਸ਼ਨ, ਵਕੀਲ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ, ਡੀਸੀ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ, ਐਫਸੀਆਰ ਸਾਹਿਬ ਨਾਲ ਸਾਹਿਬ ਨਾਲ ਵੀ ਗੱਲਾਂ ਹੋਈਆਂ, ਤਕਰੀਬਨ ਘੰਟਾ ਚੱਲੀ ਹੈ। ਤੇ ਜਿੰਨੀ ਜਲਦੀ ਵੀ ਉਹ ਮਸਲਾ, ਮਤਲਬ ਕਿ ਕਈ ਵਾਰ ਕਾਨੂੰਨੀ ਪ੍ਰਕਿਰਿਆ 'ਚ ਕੁਛ ਨਾ ਕੁਛ ਦਿਨ ਜਦੋਂ ਤਰੀਕਾਂ ਪੈਂਦੀਆਂ ਐਸਡੀਐਮ ਦੇ ਜਾਂ ਕਿਸੇ ਵੀ ਹੋਰ ਅਫਸਰ ਦੇ, ਕੁਛ ਨਾ ਕੁਛ ਜਿਹੜਾ ਕਾਨੂੰਨ 'ਚ ਲਿਖੇ ਹੁੰਦੇ ਵੀ ਇੰਨੇ ਦਿਨ ਦੇਣੇ ਹੀ ਦੇਣੇ ਆ। ਸੋ ਜਿੰਨੇ ਘੱਟ ਤੋਂ ਘੱਟ ਦਿਨਾਂ 'ਚ ਉਹ ਮਸਲਾ ਹੱਲ ਹੋ ਸਕਦਾ, ਉਹ ਮਸਲਾ ਜਿਹੜਾ ਜ਼ਰੂਰ ਹੱਲ ਕੀਤਾ ਜਾਊਗਾ। ਤੇ ਬਾਕੀ ਹੋਰ ਵੀ ਜਿਹੜੇ ਮਸਲੇ ਨੇ, ਮੈਂ ਕਿਉਂਕਿ ਤੁਸੀਂ
ਉਹ ਅਸੀਂ ਕਰ ਸਕਦੇ ਦੋਨਾਂ ਕੇਸਾਂ ਦੀ ਜਿਹੜੀ ਮੈਟਰ ਦੋਨਾਂ ਦੀ।
ਹਾਂਜੀ
ਪਟਵਾਰੀ ਤੇ ਤਹਿਸੀਲਦਾਰ ਤੇ ਤਾਂ
ਆ ਪਟਵਾ ਜਿਹੜੇ ਜਿਹੜੇ ਜਿਹੜਿਆਂ ਨੇ ਉਦੋਂ ਗਲਤ ਕੀਤਾ ਉਹਨਾਂ ਅਫਸਰਾਂ ਤੇ ਵੀ ਕਾਰਵਾਈ, ਤੇ ਜਿਹੜੇ ਟਰਾਂਸਫਾਰਮਰ ਜਿਹੜੇ ਕੋਈ ਵਿਅਕਤੀ ਨੇ ਲਾਇਆ ਉਹ ਵੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਉਹਦੇ ਤੇ ਵੀ ਜਿਹੜਾ ਬਣਦੀ ਜਿਹੜੀ ਕਾਰਵਾਈ ਹੈ, ਪਰਚਾ ਜਿਹੜਾ ਉਹ ਕੱਲ੍ਹ ਤੱਕ ਜਿਹੜਾ ਦਰਜ ਹੈ ਉਹ ਕੀਤਾ ਜਾਵੇ। ਤੇ ਐਸਐਸਪੀ ਸਾਹਿਬ ਨੇ ਵੀ ਕਿਹਾ ਵੀ ਜਿਹੜਾ ਕੱਲ੍ਹ ਤੱਕ ਜਿਹੜਾ ਪਰਚਾ ਜਿਹੜਾ ਉਹ ਦਰਜ ਜਿਹੜਾ ਉਹ ਹੋ ਜਾਊਗਾ। ਤੇ ਬਾਕੀ ਮੈਂ ਸਾਰੇ ਤੁਸੀਂ ਸਾਡੇ ਆਪਣੇ ਹੋ, ਮੈਂ ਚਲੋ ਸਰਕਾਰ ਦਾ ਮੰਤਰੀ ਵੀ ਹਾਂ, ਪਰ ਬਣਾਇਆ ਤੁਸੀਂ ਲੋਕਾਂ ਨੇ ਹੀ ਹੈ ਮੈਨੂੰ। ਦੋ ਵਾਰੀ ਪ੍ਰਧਾਨ ਜੀ ਇਹਨਾਂ ਸਾਰਿਆਂ ਨੇ ਬਹੁਤ ਪਿਆਰ ਬਰਨਾਲੇ ਹਲਕੇ ਤੋਂ ਦਿੱਤਾ ਤੇ ਬੜੇ ਵੱਡੇ ਵੱਡੇ ਲੋਕਾਂ ਦੇ ਮੈਂ ਵਿਰੁੱਧ ਲੜਿਆ ਉੱਥੋਂ ਦਿੱਤਾ।
ਤੇ ਸਰਕਾਰ ਵੀ ਤੁਹਾਡੀ ਹੈ। ਤੇ ਮੈਂ ਇਹ ਗੱਲ ਮੰਨਦਾ, ਚਲੋ ਕਮੀਆਂ ਪੇਸ਼ੀਆਂ ਬੜੀ ਜਗ੍ਹਾ ਤੇ ਰਹਿ ਜਾਂਦੀਆਂ, ਕਈ ਫੈਸਲੇ ਵੀ ਇੱਦਾਂ ਇੱਦਾਂ ਦੇ ਹੋ ਜਾਂਦੇ ਵੀ ਜਿਹੜੇ ਨੀਚੇ ਲੋਕਾਂ ਨੂੰ ਕਈ ਵਾਰੀ ਪਸੰਦ ਨਹੀਂ ਆਉਂਦੇ, ਪਰ ਸਾਡੀ ਸਰਕਾਰ, ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ, ਪਹਿਲੀ ਹੈ ਜੇ ਭਾਈ ਸਾਡੇ ਤੋਂ ਕਦੇ ਕੋਈ ਗਲਤੀ ਹੋ ਜਾਂਦੀ, ਅਸੀਂ ਨਾਲ ਦੀ ਨਾਲ ਉਹਨੂੰ ਸੁਣ ਕੇ ਉਹਨੂੰ ਦਰੁਸਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਹਾਂ। ਘੱਟੋ ਘੱਟ ਇਹ ਹੈ ਵੀ ਬੌਲੀ ਸਰਕਾਰ ਨਹੀਂ ਹੈਗੀ, ਨਹੀਂ ਇੱਥੇ ਇੱਦਾਂ ਵੀ ਰਿਹਾ ਵੀ ਸਰਕਾਰਾਂ ਸੁਣਦੀਆਂ ਹੀ ਨਹੀਂ ਸੀ। ਸੋ ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਲੋਕਾਂ ਦੀ ਰਾਏ ਲੈ ਕੇ, ਲੋਕਾਂ ਤੋਂ ਸੁਣ ਕੇ ਜਿਹੜੀ ਕਿਸੇ ਸਮੱਸਿਆ ਜਿਹੜਾ ਸਾਰਥਕ ਹੱਲ ਹੈ ਉਹ ਕੱਢਿਆ ਜਾ ਸਕੇ। ਤੇ ਬਾਕੀ ਸਾਡੀ ਸਰਕਾਰ ਨੇ ਹਮੇਸ਼ਾ ਕੋਸ਼ਿਸ਼ ਕਰੀਦੀ ਹੈ, ਮੇਰੇ ਕੋਲ ਤਾਂ ਨਹਿਰੀ ਮਹਿਕਮਾ ਰਿਹਾ ਤੇ ਬੜੀ ਕੋਸ਼ਿਸ਼ ਕੀਤੀ ਹੈ ਵੀ ਨਹਿਰੀ ਪਾਣੀ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚਾਇਆ ਜਾਵੇ। ਬਿਜਲੀ ਵਾਲੀ ਬੜੀ ਕੋਸ਼ਿਸ਼ ਕੀਤੀ ਹੈ ਵੀ ਭਾਈ ਸਾਡੇ ਜ਼ਿਮੀਂਦਾਰਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਰਾਤਾਂ ਨੂੰ ਨਾ ਜਾਣਾ ਪਵੇ, ਦਿਨੇ ਬਿਜਲੀ ਦਿੱਤੀ ਤੇ ਮੈਨੂੰ ਲੱਗਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਦਾ ਹਰੇਕ ਦਾ ਡੀਜ਼ਲ ਜਿਹੜਾ ਉਹ ਬਚਿਆ ਹੋਣਾ। ਸੋ ਮੇਰੇ ਕਹਿਣ ਹਜੇ ਵੀ ਬਹੁਤ ਕਮੀਆਂ ਪੇਸ਼ੀਆਂ ਆਉਣਗੀਆਂ, ਬੜੇ ਕੰਮ ਰਹਿੰਦੇ ਆ, ਪਰ ਅਸੀਂ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ, ਕਿਉਂਕਿ ਖੇਤੀ ਪ੍ਰਧਾਨ ਸੂਬਾ ਵੀ ਵੱਧ ਤੋਂ ਵੱਧ ਜੋ ਸੂਬੇ ਦੀ ਸਰਕਾਰ ਤੌਰ ਤੇ ਜੋ ਅਸੀਂ ਜ਼ਿਮੀਂਦਾਰ ਦੀ ਮਦਦ ਆਪਣੇ ਭਰਾਵਾਂ ਦੀ, ਮਜ਼ਦੂਰਾਂ ਦੀ ਕਰ ਸਕਦੇ ਹਾਂ ਉਹ ਕਰੀਏ। ਤੇ ਬਾਕੀ ਮੈਂ ਸਾਰੀ ਜਥੇਬੰਦੀ ਦਾ ਦੁਬਾਰਾ, ਸਾਰੀਆਂ ਸਾਡੀਆਂ ਮਾਵਾਂ ਭੈਣਾਂ, ਸਾਰੇ ਜਿੰਨੇ ਵੀ ਸਾਥੀ ਪਹੁੰਚੇ ਆ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਦੁਬਾਰਾ ਵਿਸ਼ਵਾਸ ਦਿਵਾਉਣਾ ਬੜੀ ਜਲਦੀ ਇਸ ਮਸਲੇ ਦਾ ਜਿਹੜਾ ਹੱਲ ਹੈ ਉਹ ਕੱਢਿਆ ਜਾਊ।
ਧੰਨਵਾਦ ਮੰਤਰੀ ਸਾਹਿਬ ਦਾ, ਸਟੇਜ ਤੇ ਆ ਕੇ ਉਹਨਾਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਉਦੋਂ ਬਾਅਦ ਅਮਲ ਦੇਖਾਂਗੇ ਆਪਾਂ ਜਿਹੜੇ ਪੰਦਰਾਂ ਦਿਨ ਦਿੱਤੇ ਹੈ ਤੇ ਜੋ ਇਹਨਾਂ ਨੇ ਆਪਦੀ ਸਰਕਾਰ ਦੀਆਂ ਕਹੀਆਂ ਵੀ ਅਸੀਂ ਆਹ ਵੀ ਕਰਦੇ ਹਾਂ, ਆਹ ਵੀ ਕਰਦੇ ਹਾਂ। ਪਹਿਲਾਂ ਨੇ ਸਰਕਾਰਾਂ ਨੇ ਕੀ ਕੀਤਾ, ਇਸ ਸਰਕਾਰ ਦਾ ਇਸ ਮੌਕੇ ਕੀ ਹਾਲ ਹੈ, ਇਹ ਗੱਲਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਬਹੁਤ ਸਾਰੀਆਂ ਗੱਲਾਂ ਹੈ। ਅਸੀਂ ਤਾਂ ਇੱਕ ਦੀ ਹਾਲਤ 'ਚ ਆਏ ਖੜੇ ਹਾਂ ਵੀ ਹੱਥ ਬੰਨ੍ਹ ਕੇ ਬੇਨਤੀ ਆ ਮੰਤਰੀ ਸਾਹਿਬ, ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗਾ ਨਾ ਕਹਾ ਦਿਓ। ਉਹਦੇ ਨੇੜੇ ਤੇੜੇ ਗੱਲ ਗਈ ਹੋਈ ਹੈ, ਇਹ ਆਪਾਂ ਬਾਅਦ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੁਣ ਬੇਨਤੀ ਹੈ, ਜਿਹੜੀ ਭੈਣ ਨੂੰ ਸਾਨੂੰ ਵਿਚਾਲੇ ਉਠਾਉਣਾ ਪਿਆ, ਉਹ ਭੈਣ ਆਪਦਾ ਪੂਰਾ ਜਿਹੜਾ ਟਾਈਮ ਲਾਉਣਾ ਚਾਹੁੰਦੀ ਹੈ, ਭਾਵੇਂ ਦੋ ਚਾਰ ਮਿੰਟ ਵੱਧ ਵੀ ਲਾਉਣਾ ਚਾਹੁੰਦੀ ਹੈ, ਕੋਈ ਗੱਲ ਨਹੀਂ, ਉਹ ਭੈਣ ਆਪਦਾ ਕਰੇ। ਉਹ ਤੋਂ ਬਾਅਦ ਸਟੇਟ ਸੈਕਟਰੀ ਸਾਹਿਬ ਜੋ ਉਹਨਾਂ